ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਬੀਰ ਜਾ ਦਿਨ ਹਉ ਮੁਆ, ਪਾਛੈ ਭਇਆ ਆਨੰਦ। ਮੋਹਿ ਮਿਲਿਓ ਪ੍ਰਭ ਆਪਣਾ, ਸੰਗੀ ਭਜਹਿ ਗੋਬਿੰਦ। ਇਹ ਪਾਵਨ ਸ਼ਲੋਕ ਵੀ ਉਸੇ ਲੜੀ ਦਾ ਸ਼ਲੋਕ ਹੈ। ਸ਼ਲੋਕ ਨੰਬਰ ਛੇ ਭਗਤ ਕਬੀਰ ਸਾਹਿਬ ਦੇ ਸ਼ਲੋਕਾਂ ਦੇ ਅੰਦਰ ਦਰਜ ਹੈ ਤੇ ਕਬੀਰ ਸਾਹਿਬ ਇਸ ਪਾਵਨ ਸ਼ਲੋਕ ਅੰਦਰ ਗੁਰਮਤਿ ਦੀ ਵਿਚਾਰ ਸਾਂਝੀ ਕਰਦੇ ਸਾਨੂੰ ਸਮਝਾਉਂਦੇ ਨੇ ਕਿ ਹੇ ਕਬੀਰ, ਇਸ ਸੰਸਾਰ ਦੇ ਅੰਦਰ ਆ ਕੇ ਜਿੱਦਣ ਦਾ ਮੇਰੇ ਅੰਦਰੋਂ ਆਪਾ ਭਾਵ ਭਾਵ ਕਿ ਮੇਰਾ ਹੰਕਾਰ ਮਰਿਆ। ਕਬੀਰ ਜਾ ਦਿਨ ਹਉ ਮੂਆ, ਜਿਸ ਦਿਨ ਦਾ ਮੇਰੇ ਅੰਦਰੋਂ ਆਪਾ ਭਾਵ ਮੁੱਕਿਆ, ਪਾਛੈ ਭਇਆ ਆਨੰਦ, ਉਦਣ ਦਾ ਆਨੰਦ ਹੈ ਜਿਹੜਾ ਉਹ ਮੇਰੀ ਜ਼ਿੰਦਗੀ ਦੇ ਵਿੱਚ ਆ ਗਿਆ। ਮੇਰੀ ਜ਼ਿੰਦਗੀ ਆਨੰਦ ਵਾਲੀ ਬਣ ਗਈ, ਮੇਰੀ ਜ਼ਿੰਦਗੀ ਦੇ ਅੰਦਰ ਰਸ ਆ ਗਿਆ, ਮੇਰਾ ਮਨ ਹੈ ਜਿਹੜਾ ਉਹ ਆਤਮਿਕ ਰਸ ਦੇ ਵਿੱਚ ਟਿਕਣ ਲੱਗ ਪਿਆ। ਕਿਉਂਕਿ ਅਸਲ ਵਿੱਚ ਉਹ ਰਸ ਤੋਂ ਵਾਂਝਾ ਮੈਂ ਤਾਂ ਕਰਕੇ ਸੀ, ਮੇਰੇ ਅੰਦਰ ਆਪਾ ਭਾਵ ਸੀ, ਮੇਰੇ ਅੰਦਰ ਮੈਂ ਮੈਂ ਸੀ, ਅੰਦਰ ਹਉਮੈ ਸੀ। ਜਿੱਦਣ ਦੀ ਹਉਮੈ ਮਰੀ ਹੈ, ਉਸ ਪਰਮਾਤਮਾ ਨੂੰ ਚੇਤੇ ਕਰਨਾ ਸ਼ੁਰੂ ਕੀਤਾ, ਉੱਦਣ ਦਾ ਸਤਿਗੁਰੂ ਕਬੀਰ ਸਾਹਿਬ ਕਹਿੰਦੇ ਨੇ ਵੀ ਮੇਰੇ ਅੰਦਰ ਆਨੰਦ ਪ੍ਰਗਟ ਹੋ ਗਿਆ, ਆਤਮਿਕ ਰਸ ਹੈ ਜਿਹੜਾ ਉਹ ਆਤਮਿਕ ਰਸ ਪੈਦਾ ਹੋ ਗਿਆ, ਜਿਸ ਆਤਮਿਕ ਰਸ ਨੇ ਮੇਰੇ ਅੰਦਰ ਦੇ ਹੰਕਾਰ ਨੂੰ ਸਦਾ ਵਾਸਤੇ ਮੇਰੇ ਅੰਦਰੋਂ ਮੁਕਾ ਦਿੱਤਾ। ਕਹਿੰਦੇ ਨੇ ਮੋਹਿ ਮਿਲਿਓ ਪ੍ਰਭ ਆਪਣਾ, ਮੈਨੂੰ ਆਪਣਾ ਮਾਲਕ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਹੈ ਜਿਹੜਾ, ਉਹਦੇ ਮਿਲਾਪ ਦਾ ਸੁੱਖ ਆਪ ਦੇ ਅੰਦਰ ਦਾ ਹੰਕਾਰ ਮਾਰ ਕੇ ਉਹ ਜਿਹੜਾ ਸੁੱਖ ਹੈ ਮਿਲਾਪ ਦਾ ਉਹ ਪ੍ਰਾਪਤ ਹੋ ਗਿਆ। ਹੁਣ ਜਿਹੜੇ ਮੇਰੇ ਗਿਆਨ ਇੰਦਰੀ ਨੇ, ਭਾਵ ਕਿ ਮੇਰੇ ਸਰੀਰ ਦੇ ਜਿਹੜੇ ਸੰਗੀ ਨੇ, ਇਹ ਕੰਨ ਨੇ, ਇਹ ਪਰਮਾਤਮਾ ਦਾ ਨਾਮ ਸੁਣਦੇ ਨੇ, ਅੱਖਾਂ ਸਮੁੱਚੇ ਜਗਤ ਵਿੱਚ ਪਰਮਾਤਮਾ ਨੂੰ ਦੇਖਦੀਆਂ ਨੇ ਤੇ ਇਹ ਜੀਭ ਪਰਮਾਤਮਾ ਦਾ ਨਾਮ ਜਪਦੀ ਹੈ, ਸੁਰਤ ਹਮੇਸ਼ਾ ਪਰਮਾਤਮਾ ਦੇ ਵਿੱਚ ਅਭੇਦ ਰਹਿੰਦੀ ਹੈ। ਬਸ ਇਹ ਸਾਰੀ ਕਲਾ ਵਰਤੀ ਹੀ ਤਾਂ ਹੈ, ਕਬੀਰ ਸਾਹਿਬ ਕਹਿੰਦੇ ਨੇ, ਜੇ ਮੇਰੇ ਅੰਦਰੋਂ ਆਪਾ ਭਾਵ ਖਤਮ ਹੋਇਆ, ਮੇਰੇ ਅੰਦਰੋਂ ਮੈਂ ਮੇਰੀ ਮਰ ਗਈ। ਇਹ ਜਿਹੜੀ ਮੈਂ ਮੇਰੀ ਸੀ, ਇਹਨੇ ਮੇਰੇ ਅੰਦਰੋਂ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੀ ਯਾਦ ਵਿਸਾਰੀ ਹੋਈ ਸੀ। ਇਸ ਕਰਕੇ ਇਹ ਯਾਦ ਪਰਮਾਤਮਾ ਦੀ ਮੇਰੇ ਅੰਦਰ ਉਪਜੀ ਹੀ ਤਾਂ ਹੈ, ਮੇਰੇ ਅੰਦਰ ਇਹ ਰਸ ਬਣਿਆ ਹੀ ਤਾਂ ਹੈ, ਮੈਂ ਆਪਾ ਭਾਵ ਗਵਾ ਦਿੱਤਾ। ਹੇ ਦੁਨੀਆ ਦੇ ਲੋਕੋ, ਜੇ ਤੁਸੀਂ ਵੀ ਪਰਮਾਤਮਾ ਦੇ ਨਾਮ ਰਸ ਨੂੰ ਮਾਣਨਾ ਚਾਹੁੰਦੇ ਹੋ, ਉਹਦੇ ਦੀਦਾਰ ਦਾ ਸੁੱਖ ਮਾਣਨਾ, ਤਾਂ ਆਪਦੇ ਅੰਦਰੋਂ ਆਪਾ ਭਾਵ ਗਵਾ ਦਿਓ। ਸਮੁੱਚੇ ਜਗਤ ਨੂੰ ਉਸੇ ਪਰਮਾਤਮਾ ਦਾ ਰੂਪ ਸਮਝਣ ਦੀ ਜਿਹੜੀ ਕਲਾ ਹੈ ਤੁਹਾਡੇ ਅੰਦਰ ਇਹ ਪ੍ਰਗਟ ਹੋ ਜਾਏਗੀ। ਇਸ ਸ਼ਲੋਕ ਅੰਦਰ ਕਬੀਰ ਸਾਹਿਬ ਸਾਨੂੰ ਇਹ ਸਮਝਾਉਂਦੇ ਨੇ।